ਇਸ ਮਕਸਦ ਨਾਲ ਕੇ ਪ੍ਰੈਸ ਕਾਨਫਰੰਸ ਅੱਜ ਮੁਖਸ਼ੇ ਸਰ ਦੇ ਮੁਵਜ਼ਜ਼ ਸ਼ਾਇਰੀਆਂ ਨਾਲ ਮਿਲਣੀ ਰੱਖੀ ਗਈ ਸੀਗੀ ਔਰ ਇਸ ਦਾ ਮਕਸਦ ਇਹ ਸਿਕਾ ਕਿ ਜੋ ਸ਼ਹਿਰ ਦੇ ਵਿੱਚ ਮੇਲੇ ਤੋਂ ਪਹਿਲਾਂ ਕੋਈ ਪੁਲਿਸ ਨਾਲ ਰਿਲੇਟਡ ਇਸ਼ੂਸ ਕੋਈ ਸਮੱਸਿਆਵਾਂ ਆ ਗਈਆਂ ਨੇ ਉਹਨਾਂ ਬਾਰੇ ਜਾਣਕਾਰੀ حاصل ਕੀਤੀ ਜਾਵੇ ਔਰ ਜਿੱਥੇ ਕਿਤੇ ਕੋਈ ਕੋਰੈਕਟਰ ਆਫ ਐਕਸ਼ਨ ਦੀ ਸਮਾਧਾਨ ਦੀ ਲੋੜ ਹੈਗੀ ਆ ਉਹ ਕੀਤਾ ਜਾਵੇ ਇਸ ਵਾਸਤੇ ਅੱਜ ਇੱਥੇ ਅਸੀਂ ਪਬਲਿਕ ਮੀਟਿੰਗ ਇੱਕ ਰੱਖੀ ਹੋਈ ਸੀ ਔਰ ਮੇਲੇ ਦੇ ਸੰਬੰਧ ਨੂੰ ਲੈ ਕੇ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਹੈ ਮੇਲੇ ਵਾਸਤੇ ਹਰ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਹੈਗੇ ਨੇ ਅ ਅੱਜ ਤੋਂ ਫੋਰਸ ਰਿਪੋਰਟ ਕਰਨੇ ਸ਼ੁਰੂ ਹੋ ਗਈ ਆ ਔਰ ਕੱਲ ਤੋਂ ਡਿਊਟੀਆਂ ਲੱਗ ਜਾਣਗੀਆਂ ਪਾਰਕਿੰਗ ਦੇ ਪ੍ਰੋਪਰ ਅਰੇਂਜਮੈਂਟਸ ਕੀਤੇ ਗਏ ਆ ਟ੍ਰੈਫਿਕ ਰੈਗੂਲੇਸ਼ਨ ਵਾਸਤੇ ਸਰਕਟਿੰਗ ਕੀਤੀ ਗਈ ਆ ਅ ਪੁਲਿਸ ਹੈਲਪ ਦੇ ਜਿਹੜੇ ਅੱਗੇ ਅਸੀਂ ਕਿਯਾਸਕ ਬਣਾ ਰਹੇ ਸੀਗੇ ਉਹਨਾਂ ਦੀ ਗਿਣਤੀ ਵਧਾਤੀ ਗਈ ਆ ਆਬਜ਼ਰਵੇਸ਼ਨ ਐਲੀਵੇਟਡ ਆਬਜ਼ਰਵੇਸ਼ਨ ਪੋਸਟ ਲਗਾਈਆਂ ਜਾ ਰਹੀਆਂ ਨੇ ਔਰ ਡਿਊਟੀ ਦੀ ਡਿਪਲॉयਮੈਂਟ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਲੋਕ ਸੁਭਦਾ ਜਨਕ ਤਰੀਕੇ ਨਾਲ ਮੱਗੀ ਮੇਲੇ ਦੇ ਵਿੱਚ ਦਰਸ਼ਨ ਕਰ ਸਕਣ ਔਰ ਮੱਥਾ ਟੇਕ ਸਕਣ ਕੋਈ ਹੈਲਪ ਲਾਈਨ ਨੰਬਰ ਜੀ ਹੈਲਪਲਾਈਨ ਨੰਬਰ ਜਿਹੜਾ ਹੈਗਾ ਇਹ ਜਾਰੀ ਕੀਤਾ ਜਾਊਗਾ ਔਰ ਸਾਰੇ ਜਿਹੜੇ ਟ੍ਰੈਫਿਕ ਸਰਕਟਿੰਗ ਦੇ ਰੂਟਸ ਹੈਗੇ ਨੇ ਜੋ ਡਾਇਵਰਸ਼ਨਸ ਹੈਗੀਆਂ ਨੇ ਉਹਨਾਂ ਬਾਰੇ ਚ ਵੀ ਸੈਪਰੇਟਲੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਜਾਊਗੀ মিডিਆ ਨੂੰ ਦੱਸਿਆ ਜਾਊਗਾ